ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਜਿਹੜੇ ਸੂਟ ਲੈ ਕੇ ਆਏ ਹਾਂ ਜੀ, ਬਹੁਤ ਹੀ ਸੋਹਣੇ ਸੂਟ ਲੈ ਕੇ ਆਏ ਹਾਂ। ਕੱਟ ਪੀਸਿਸ ਦੇ ਵਿੱਚ ਰਹਿਣਗੇ, ਪਲੇਨ ਫੈਬਰਿਕ ਆਇਆ ਜੀ। ਮਤਲਬ ਜਿਹੜਾ ਪਲੇਨ ਸੂਟ ਹੈ ਜੀ, ਅਗਰ ਆਪਾਂ ਪਲੇਨ ਸੂਟ ਦਾ ਫੈਬਰਿਕ ਦੀ ਕੀਮਤ ਦੱਸਾਂ ਮੈਂ ਤੁਹਾਨੂੰ, 800 ਤੋਂ ਲੈ ਕੇ 1500 ਤੱਕ ਦਾ ਪਲੇਨ ਫੈਬਰਿਕ ਦੀ ਕੀਮਤ ਦਾ ਪਲੇਨ ਫੈਬਰਿਕ ਆਇਆ ਆਪਣਾ ਇਸ ਕੀਮਤ ਦਾ। ਬਹੁਤ ਹੀ ਸੋਹਣਾ ਫੈਬਰਿਕ ਹੈ। ਚੈਨਲ ਕਰ ਲਓ ਸਬਸਕ੍ਰਾਈਬ ਔਰ ਆਪਾਂ ਵੀਡੀਓ ਹੁਣ ਸਟਾਰਟ ਕਰਦੇ ਹਾਂ ਜੀ। ਤਿੰਨ ਤਰ੍ਹਾਂ ਦਾ ਆਪਣੇ ਕੋਲੇ ਫੈਬਰਿਕ ਆਇਆ ਜੀ, ਬਹੁਤ ਸੋਹਣਾ ਸਟੱਫ ਰਹੂਗਾ, ਪਿਓਰ ਕਾਟਨ। ਅਕਸਰ ਤੁਸੀਂ ਇਹ ਸ਼ਾਪ ਤੇ ਪਏ ਦੇਖੇ ਹੋਣਗੇ ਜੀ। ਫੈਬਰਿਕ ਬਹੁਤ ਸੋਹਣਾ ਹੈ ਜੀ, ਅਕਸਰ ਹੀ ਸ਼ਾਪਸ ਤੇ ਪਏ ਦੇਖਿਆ ਹੋਊਗਾ ਜੀ ਇਹ ਫੈਬਰਿਕ। ਕਾਫੀ ਕੋਸਟਲੀ ਫੈਬਰਿਕ ਹੈ ਇਹ, ਜਿਹੜਾ ਆਪਣੇ ਕੋਲੇ ਜੀ ਅੱਜ ਕੱਟ ਪੀਸਿਸ ਦੇ ਵਿੱਚ ਆਇਆ। ਚੈੱਕ ਵਾਲਾ ਜੀ, ਪਿਓਰ ਕਾਟਨ। ਇਹਦੇ ਵਿੱਚ ਕਲਰ ਹੈਗਾ, ਸਭ ਤੋਂ ਜਿਹੜਾ ਪਹਿਲਾ ਕਲਰ ਹੈ ਜੀ ਸੀ ਗ੍ਰੀਨ। ਇਹ 3 ਮੀਟਰ ਦਾ ਪੀਸ ਹੈ ਜੀ। ਨਾਲ ਨਾਲ ਮੀਟਰ ਚੈੱਕ ਕਰਦੇ ਜਾਇਓ ਵੀ ਕਿੰਨੇ ਮੀਟਰ ਦਾ ਪੀਸ ਹੈ, ਉਸੇ ਅਕੋਰਡਿੰਗ ਤੁਸੀਂ ਆਪਣਾ ਲੈ ਸਕਦੇ ਹੋ। ਬਹੁਤ ਹੀ ਸੋਹਣਾ ਸੀ ਗ੍ਰੀਨ ਜਿਹਾ ਕਲਰ ਹੈ ਜੀ। ਇਹਦੇ ਵਿੱਚ ਇੱਦਾਂ ਜਿਹੜੀ ਪੈਰਟ ਜਿਹੇ ਕਲਰ ਦੀ ਜਿਹੜੀ ਇਹਦੀ ਨਾਲ ਇਹਦੀ ਬਾਟਮ ਪੇਅਰ ਅਪ ਹੋਣੀ ਹੈ। ਅਗਰ ਤੁਸੀਂ ਵਾਈਟ ਨਾਲ ਵੇਅਰ ਕਰਨਾ ਚਾਹੁੰਦੇ ਹੋ ਤਾਂ ਇਹਨੂੰ ਵਾਈਟ ਨਾਲ ਵੇਅਰ ਕਰ ਸਕਦੇ ਹੋ। ਇਹਦੇ ਬੰਬਲ ਆਏ ਆ ਤੇ ਮੈਂ ਤੁਹਾਨੂੰ ਕਲਰ ਦਿਖਾ ਰਹੀ ਹਾਂ। ਇਹ ਸੀਗਾ ਆਪਣਾ ਫਸਟ। ਸੈਕਿੰਡ ਜਿਹੜਾ ਇਹਦੇ ਵਿੱਚ ਕਲਰ ਆਏਗਾ ਜੀ ਸਕਾਈ ਬਲੂ, ਬਹੁਤ ਸੋਹਣਾ ਸਕਾਈ ਬਲੂ ਹੈ ਜੀ ਇਹ। ਇੱਕ ਪੀਸ ਇਹਦਾ 2.5 ਮੀਟਰ ਹੈ, ਇੱਕ ਪੀਸ ਹੈਗਾ ਜੀ 320, ਮਤਲਬ ਕਿ 6.75 ਮੀਟਰ, 5.75 ਮੀਟਰ ਕੱਪੜਾ ਹੈ ਜੀ ਇਹ। ਬਹੁਤ ਸੋਹਣਾ ਸਟੱਫ ਹੈ ਜੀ। ਪ੍ਰਾਈਸ ਇਹਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ। ਨੈਕਸਟ ਹੈਗਾ ਜੀ ਇਹਦੇ ਵਿੱਚ ਸੀ ਗ੍ਰੀਨ ਕਲਰ, ਬਹੁਤ ਸੋਹਣਾ। 100 ਰੁਪਏ ਮੀਟਰ ਇਹਦਾ ਪ੍ਰਾਈਸ ਹੈ ਜੀ। ਸਿਰਫ 500 ਦਾ ਹੀ ਸੂਟ ਰਹਿਣਾ। ਇਹ 3.75 ਮੀਟਰ ਦਾ ਪੀਸ ਹੈ ਜੀ। ਤੁਸੀਂ 3 ਤੇ 3 2 ਮੀਟਰ, ਮਤਲਬ 6 ਮੀਟਰ ਪੀਸ ਵੀ ਲੈ ਸਕਦੇ ਹੋ। ਅਗਰ ਤੁਸੀਂ 6 ਮੀਟਰ ਵੀ ਲੈਂਦੇ ਹੋ ਤਾਂ ਵੀ ਤੁਹਾਨੂੰ 5 ਮੀਟਰ ਦੇ ਪ੍ਰਾਈਸ 'ਚ ਦੇ ਦਿੱਤਾ ਜਾਊਗਾ। ਇਸ ਤੋਂ ਬਾਅਦ ਨੈਕਸਟ ਕਲਰ ਹੈਗਾ ਜੀ ਇਹਦਾ ਗ੍ਰੇ। ਸਟੱਫ ਬਹੁਤ ਸੋਹਣਾ ਹੈ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਬੇਸ ਹੈ, ਪਿਓਰ ਕਾਟਨ ਸਟੱਫ ਰਹੂਗਾ, ਪਿਓਰ ਕਾਟਨ ਸਟੱਫ ਹੈ ਜੀ। ਗ੍ਰੇ ਕਲਰ ਆ ਗਿਆ 3 ਮੀਟਰ। ਇਹ ਆ ਗਿਆ ਜੀ 3.75 ਮੀਟਰ। ਇਹਦੇ ਨਾਲ ਤੁਸੀਂ 3.75 ਮੀਟਰ ਦੇ ਨਾਲ 2 ਮੀਟਰ ਐਡ ਕਰਵਾ ਕੇ ਪੂਰਾ ਕੰਪਲੀਟ ਸੂਟ ਵੀ ਲੈ ਸਕਦੇ ਹੋ।
ਨੈਕਸਟ ਹੈ ਜੀ ਆਪਣਾ 3.5 ਮੀਟਰ। ਇਹਦੇ ਵਿੱਚ ਆ ਗਿਆ ਜੀ 3 ਮੀਟਰ ਤੇ 2 ਮੀਟਰ, 3 ਤੇ 2 ਇਹ ਦੋਨੇ 5 ਮੀਟਰ ਬਣ ਗਿਆ ਜੀ। ਪੂਰਾ ਸੂਟ ਬਣਾ ਸਕਦੇ ਹੋ ਪੈਚ ਵਰਕ ਕਰਾ ਕੇ, ਬਹੁਤ ਸੋਹਣਾ ਲੱਗੂਗਾ ਜੀ। ਜਾਂ ਲੇਸਿਸ ਨਾਲ ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਬਣਾ ਕੇ ਜੀ ਬਹੁਤ ਸੋਹਣਾ ਸੂਟ ਬਣਾ ਕੇ ਆਪਣਾ ਜਿਹੜਾ ਸੂਟ ਹੈ ਰੈਡੀ ਕਰਵਾ ਸਕਦੇ ਹੋ। ਨੈਕਸਟ ਹੈਗਾ ਜੀ 380 ਤੇ 280, 380 ਤੇ 280, ਪੀਚ ਕਲਰ ਹੈ ਜੀ। ਬਹੁਤ ਸੋਹਣਾ ਜਿਹੜਾ ਇਹ ਕਲਰ ਬਹੁਤ ਸੋਹਣੇ ਨੇ, ਹਲਕੇ ਹਲਕੇ ਕਲਰ ਨੇ ਜੀ, ਇੰਗਲਿਸ਼ ਜਿਹੜੇ ਚਾਰਟ ਦੇ ਕਲਰ ਆਣਗੇ। ਇਹ ਹੈਗਾ ਜੀ 280 ਤੇ 3 ਮੀਟਰ, 5 ਮੀਟਰ ਕੰਪਲੀਟ ਇਹ ਵੀ ਤੁਹਾਨੂੰ ਮਿਲ ਜੂਗਾ ਜੀ। ਇਸ ਤੋਂ ਬਾਅਦ ਹੈਗਾ ਜੀ 2 ਤੇ 3 ਮੀਟਰ, 5 ਮੀਟਰ ਇਹ ਮਿਲ ਜੂਗਾ ਜੇਕਰ ਤੁਸੀਂ 5 ਮੀਟਰ ਲੈਣਾ ਹੈ। ਨੈਕਸਟ ਵੀ ਹੈਗਾ ਜੀ 2 ਤੇ 3 ਮੀਟਰ, 5 ਮੀਟਰ ਇਹ ਮਿਲ ਜਾਣਾ ਜੀ। ਨੈਕਸਟ ਹੈਗਾ ਲਾਸਟ 2 ਮੀਟਰ। ਇਹ ਸੀਗਾ ਆਪਣਾ ਫਸਟ ਫੈਬਰਿਕ। ਸੈਕਿੰਡ ਫੈਬਰਿਕ ਜਿਹੜਾ ਆਪਣਾ ਆਇਆ ਜੀ ਜੂਟ ਬਰਬਰੀ। ਫੈਬਰਿਕ ਚੈੱਕ ਕਰ ਸਕਦੇ ਹੋ, ਜੂਟ ਬਰਬਰੀ ਕਾਟਨ ਦੀ ਜੂਟ, ਪਿਓਰ ਕਾਟਨ ਦੀ ਜੂਟ ਬਰਬਰੀ ਫੈਬਰਿਕ ਆਇਆ ਜੀ। ਬਹੁਤ ਸੋਹਣਾ ਫੈਬਰਿਕ ਰਹੂਗਾ ਇਹ, ਜੂਟ ਬਰਬਰੀ ਇਹ ਫੈਬਰਿਕ ਹੈ ਜੀ। ਇਹਦੇ ਵਿੱਚ ਕਲਰ ਦਿਖਾ ਦਿੰਨੀ ਹਾਂ ਤੁਹਾਨੂੰ। ਫਸਟ ਹੈਗਾ ਜੀ ਇਹ 4 ਮੀਟਰ ਦਾ ਪੀਸ ਹੈ, ਕਲਰ ਹੈਗਾ ਜੀ ਇਹਦਾ ਪਿਸਤਾ, ਪਿਸਤਾ ਗ੍ਰੀਨ ਕਲਰ ਹੈ ਜੀ। ਪਹਿਲਾ ਪੀਸ ਆਏਗਾ 4 ਮੀਟਰ ਦਾ, ਸੇਮ ਕਲਰ ਦਾ ਦੂਜਾ ਪੀਸ ਆਏਗਾ ਜੀ 2 ਮੀਟਰ ਦਾ। ਟੋਟਲ ਹੈਗਾ ਜੀ ਇਹ 6 ਮੀਟਰ ਫੈਬਰਿਕ। ਇਹ ਵਾਲਾ ਇਹਦਾ ਕਲਰ ਆਊਗਾ ਜੀ। ਟੋਟਲ 6 ਮੀਟਰ ਫੈਬਰਿਕ ਹੈ। ਪ੍ਰਾਈਸ ਇਹਦਾ ਰਹੂਗਾ ਜੀ 80 ਰੁਪਏ ਪਰ ਮੀਟਰ, ਜੂਟ ਬਰਬਰੀ 80 ਰੁਪਏ ਪਰ ਮੀਟਰ ਜੀ। ਨੈਕਸਟ ਤੁਸੀਂ ਕਲਰ ਦੇਖੋ, ਜੂਟ ਬਰਬਰਿਕ ਫੈਬਰਿਕ ਹੈ ਜੀ। ਇਹਦੇ ਉੱਤੇ ਨੀਡਲ ਵਰਕ, ਮਸ਼ੀਨ ਵਰਕ, ਆਰੀ ਜੋ ਮਰਜ਼ੀ ਕਰਵਾਓ, ਬਹੁਤ ਸੋਹਣੇ ਵਰਕ ਰੈਡੀ ਹੋਣਗੇ ਜੀ ਇਹਨਾਂ ਕੱਪੜਿਆਂ ਦੇ ਉੱਤੇ। ਕਲਰ ਇਹ ਸੇਮ ਆ ਰਿਹਾ ਹੈ। ਇਹ 2-2 ਮੀਟਰ ਦੇ ਦੋ ਪੀਸ ਨੇ ਜੀ, 4 ਮੀਟਰ ਫੈਬਰਿਕ ਮਿਲੂਗਾ। ਨੈਕਸਟ ਹੈਗਾ ਜੀ ਕਲਰ ਬਹੁਤ ਹੀ ਸੋਹਣਾ ਲਾਈਟ ਸਕਾਈ ਬਲੂ। ਇਹਦਾ ਸਟੱਫ ਤੁਸੀਂ ਚੈੱਕ ਕਰ ਸਕਦੇ ਹੋ, ਸਟੱਫ ਨੇੜੇ ਤੋਂ ਵੀ ਤੁਹਾਨੂੰ ਇੱਕ ਵਾਰ ਦਿਖਾ ਦਿੰਨੇ ਆ ਜੀ। ਜੂਟ ਬਰਬਰੀ ਫੈਬਰਿਕ ਆਊਗਾ। ਇਹ ਹੈਗਾ ਜੀ 4.75 ਮੀਟਰ ਦਾ ਪੀਸ ਹੈ ਵੱਡਾ ਇੱਕ। ਨੈਕਸਟ ਹੈਗਾ ਜੀ 3 ਤੇ 2 5 ਮੀਟਰ ਦਾ, 5 ਮੀਟਰ ਲੈ ਸਕਦੇ ਹੋ, ਪੂਰਾ ਕੰਪਲੀਟ ਸੂਟ ਬਣ ਜਾਊਗਾ। ਜਿਨ੍ਹਾਂ ਦਾ 5 ਮੀਟਰ ਤੋਂ ਘੱਟ ਸੂਟ ਨਹੀਂ ਬਣਦਾ ਉਹ ਲੈ ਸਕਦੇ ਆ ਜੀ। 3 ਤੇ 2 5 ਮੀਟਰ ਦਾ ਫਿਰ ਤੋਂ ਸੂਟ ਬਣੂਗਾ ਜੀ।
ਫੈਬਰਿਕ ਹੈਗਾ jute Burberry, sky blue colour ਹੈ, 80 ਰੁਪਏ ਪਰ ਮੀਟਰ ਜੀ। 5 ਰੁਪਏ 5 ਮੀਟਰ ਦਾ ਸੂਟ ਹੈ ਜਿਹੜਾ ਤੁਹਾਨੂੰ ਮਿਲੂਗਾ ਜੀ 400 ਰੁਪਏ ਦਾ। ਨੈਕਸਟ ਜਿਹੜਾ ਇਹਦੇ ਵਿੱਚ ਕਲਰ ਹੈਗਾ ਜੀ ਪੀਚ, ਜੂਟ ਬਰਬਰੀ ਦੇ ਵਿੱਚ ਪੀਚ ਕਲਰ, ਇਹਦਾ ਹੈਗਾ ਜੀ 4 ਮੀਟਰ ਦਾ ਪੀਸ ਹੈ। ਦੂਸਰਾ ਵੀ ਇਹਦਾ 4 ਮੀਟਰ ਦਾ ਪੀਸ ਹੈ। ਇਹ ਟੋਟਲ 8 ਮੀਟਰ ਹੈ। ਸਟੱਫ ਹੈਗਾ ਜੀ ਜੂਟ ਬਰਬਰੀ। ਨੈਕਸਟ ਕਲਰ ਹੈਗਾ ਜੀ ਪਰਪਲ ਜਿਹਾ ਸ਼ੇਡ, ਇਹਦੇ ਵਿੱਚ ਬਹੁਤ ਸੋਹਣਾ ਸੇਮ ਸ਼ੇਡ ਆ ਰਿਹਾ ਜੀ, ਐਗਜ਼ੈਕਟ ਸ਼ੇਡ ਆ ਰਿਹਾ। ਕੱਪੜਾ ਬਹੁਤ ਸੋਹਣਾ ਹੈ ਜੀ, ਇਹ ਚੁਭਣ ਵਾਲਾ ਕੱਪੜਾ ਨਹੀਂ ਹੈਗਾ, ਸੋਹਣਾ ਸਟੱਫ ਹੈ ਜੀ, ਵਧੀਆ। ਫੈਬਰਿਕ ਹੈਗਾ ਜੀ ਜੂਟ ਬਰਬਰੀ, ਬਹੁਤ ਸੋਹਣਾ ਫੈਬਰਿਕ ਹੈ। ਇਹ ਹੈਗਾ ਜੀ 4 ਮੀਟਰ। ਇਹ ਹੈਗਾ ਜੀ 3 ਤੇ 2 5 ਮੀਟਰ। ਟੋਟਲ 5-5 ਮੀਟਰ ਮੈਂ ਤੁਹਾਨੂੰ ਦੱਸ ਰਹੀ ਹਾਂ ਜੀ, ਜਿਹੜੇ 5 ਮੀਟਰ ਦੇ ਵਿੱਚ ਮਿਲ ਜਾਣਗੇ। ਇਹ ਵੀ ਮਿਲ ਜੂਗਾ ਜੀ 3 ਤੇ 2 5 ਮੀਟਰ। ਜਿਨ੍ਹਾਂ ਨੇ ਨੀਡਲ ਵਰਕ ਕਰਨਾ, ਮਸ਼ੀਨ ਵਰਕ ਕਰਨਾ, ਬਹੁਤ ਸੋਹਣਾ ਜਿਹਾ ਲੇਸਿਸ ਨਾਲ ਡਿਜ਼ਾਈਨ ਕਰਕੇ ਸੂਟ ਬਣਾਉਣਾ, ਪੇਂਟ ਕਰਨਾ, ਬਲੌਕ ਪੇਂਟਿੰਗ ਵੀ ਬਹੁਤ ਸੋਹਣੀ ਹੋਊਗੀ ਜੀ ਇਹਦੇ ਉੱਤੇ। ਇਹ ਹੈਗਾ ਜੀ 2-2 ਮੀਟਰ ਦੇ ਆਗੇ ਸਾਰੇ, 2 ਮੀਟਰ, 2 ਮੀਟਰ ਐਂਡ 2 ਮੀਟਰ, ਤਿੰਨ ਪੀਸ ਇਹ 2-2 ਮੀਟਰ ਦੇ ਆ। ਅਗਰ ਤੁਸੀਂ 6 ਮੀਟਰ ਵੱਧ ਵੀ ਚਾਹੀਦਾ, ਵੱਧ ਲੈ ਸਕਦੇ ਹੋ। ਬਾਕੀ ਕੱਪੜੇ ਦਾ ਜਿਹੜਾ ਘਾਟਾ ਵਾਧਾ ਹੁੰਦਾ, ਮੌਕੇ 'ਤੇ ਵੀ ਕੀਤਾ ਜਾਂਦਾ ਹੁੰਦਾ ਜੀ, ਹੈ ਨਾ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ 6 ਮੀਟਰ ਲਾਸਟ ਪੀਸ ਮੇਰੇ ਕੋਲ ਬਚਣਗੇ, ਤਾਂ ਇਹ ਤੁਹਾਨੂੰ 5 ਮੀਟਰ ਦੇ ਵਿੱਚ ਵੀ ਆਪਾਂ ਦੇ ਸਕਦੇ ਹਾਂ। ਨੈਕਸਟ ਜਿਹੜਾ ਆਪਣੇ ਕੋਲੇ ਸਟੱਫ ਆਇਆ ਜੀ, ਇਹ ਹੈਗਾ ਆਪਣਾ, ਇਹਨੂੰ ਬਰਬਰੀ ਸ਼ਿਮਰ ਕਹਿ ਸਕਦੇ ਹਾਂ, ਵੈਸੇ ਹੈ ਇਹ ਵੀ ਬਰਬਰੀ ਹੈ ਜੀ। ਹਲਕਾ ਜਿਹਾ, ਮਤਲਬ ਹਲਕੀ ਜਿਹੀ ਸ਼ਾਈਨ ਹੈ, ਗਰਮੀ ਦੇ ਅਕੋਰਡਿੰਗ ਜ਼ਿਆਦਾ ਨਹੀਂ, ਬਿਲਕੁਲ ਹਲਕੀ ਜਿਹੀ, ਨਾ ਮਾਤਰ ਜੀ ਇਹਦੇ ਉੱਤੇ ਸ਼ਾਈਨ ਹੈ ਜੀ। ਉਹ ਜੂਟ ਬਰਬਰੀ ਸੀ, ਇਹ ਜਿਹੜੀ ਸਮਰ ਚੈੱਕ ਆਉਂਦੀ ਹੈ ਜੀ, ਜਿਵੇਂ ਸਮਰ ਚੈੱਕ, ਇਹ ਉਵੇਂ ਸਮਰ ਚੈੱਕ ਬਰਬਰੀ ਹੈ ਜੀ। ਸਟੱਫ ਬਿਲਕੁਲ ਸੌਫਟ ਹੈ, ਕੱਪੜਾ ਬਿਲਕੁਲ ਸੌਫਟ ਹੈ, ਕਾਟਨ ਸਟੱਫ ਹੈ ਜੀ, ਕਾਟਨ ਹੈ, ਬਿਲਕੁਲ ਸੌਫਟ ਸਟੱਫ ਹੈ। ਇਹਦੇ ਵਿੱਚ ਆ ਜਾਣਗੇ ਜੀ 3 ਮੀਟਰ, 3 ਮੀਟਰ, ਦੋ 3-3 ਮੀਟਰ ਦੇ ਪੀਸ ਆਉਣਗੇ, ਜਿਹੜੇ ਕਿ 5 'ਚ ਹੀ ਲਾ ਕੇ ਦੇ ਦਿੱਤੇ ਜਾਣਗੇ। ਔਰ ਇਹਦਾ ਜਿਹੜਾ ਕਲਰ ਹੈਗਾ ਜੀ ਨਿਓਨ ਜਿਹਾ ਸ਼ੇਡ ਹੈ, ਨਿਓਨ ਮਹਿੰਦੀ ਸ਼ੇਡ ਅੱਜ ਕੱਲ੍ਹ ਕਾਫੀ ਫੇਮਸ ਹੈ। ਐਗਜ਼ੈਕਟ ਕਲਰ ਹੁਣ ਆ ਰਿਹਾ ਜੀ, ਸੇਮ ਕਲਰ ਹੈ, ਨਿਓਨ ਮਹਿੰਦੀ ਸ਼ੇਡ। ਨੈਕਸਟ ਇਹਦੇ ਵਿੱਚ ਕਲਰ ਹੈਗਾ ਜੀ, ਸੇਮ ਸ਼ੇਡ ਆ ਰਿਹਾ, ਗ੍ਰੀਨ ਜਿਹਾ ਕਲਰ ਹੈ, ਗ੍ਰੀਨ ਪਿਸਤਾ ਜਿਹਾ ਕਲਰ ਹੈ। ਇਹਦੇ ਵਿੱਚ ਆਉਣਗੇ 3-3 ਮੀਟਰ ਦੇ ਦੋ ਪੀਸ ਨੇ ਜੀ। ਸਾਰੇ ਪੀਸ ਇਹਦੇ 3-3 ਮੀਟਰ ਦੇ ਰਹਿਣਗੇ ਜੀ। 3 ਮੀਟਰ, 3 ਤੇ 3 6, 9, 15, 5 ਪੀਸ ਨੇ ਜੀ ਇਹ 3-3 ਮੀਟਰ ਦੇ, 15 ਮੀਟਰ ਕੱਪੜਾ ਹੈ ਜੀ ਇਹ। ਅਗਰ ਤੁਸੀਂ ਇਕੱਠਾ ਵੀ ਲੈਣਾ ਚਾਹੁੰਦੇ ਹੋ, ਜਿਹਨੂੰ ਇਕੱਠੇ ਦੀ ਜ਼ਰੂਰਤ ਹੈ ਜੀ, ਹੈ ਨਾ, ਕਈ ਵਾਰ ਆਪਾਂ ਮਤਲਬ ਕੋਈ ਇੱਦਾਂ ਦੀ ਕੋਈ ਡਰੈਸ ਬਣਾਉਣੀ ਹੁੰਦੀ ਹੈ, ਜਿਵੇਂ ਗਾਊਨ ਵਗੈਰਾ ਬਣਾਉਂਦੇ ਨੇ ਜੀ ਲੋਕੀ, ਤਾਂ ਉਹਦੇ ਲਈ ਵੱਧ ਕੱਪੜਾ ਚਾਹੀਦਾ ਹੁੰਦਾ, ਜਾਂ ਫਿਰ ਤੁਸੀਂ ਇੱਕ ਘਰ ਦੇ ਵਿੱਚ 2 ਜਾਂ 3 ਜਣਿਆਂ ਨੇ ਸੇਮ ਕਲਰ ਵੇਅਰ ਕਰਨਾ, ਉਹਨਾਂ ਲਈ ਇਹ ਬੈਸਟ ਆਪਸ਼ਨ ਹੈ ਜੀ। ਇਹਨੂੰ ਪੇਂਟ ਕਰੋ, ਇਹਨੂੰ ਨੀਡਲ ਵਰਕ ਕਰੋ, ਮਸ਼ੀਨ ਵਰਕ, ਹੈਂਡ ਵਰਕ, ਜੋ ਮਰਜ਼ੀ ਕਰੋ, ਜਾਂ ਫਿਰ ਇਹਨੂੰ ਲੇਸਿਸ ਲਾ ਕੇ ਡਿਜ਼ਾਈਨ ਕਰਕੇ ਬਣਾਓ ਜੀ। ਬਾਕੀ ਜੇ ਤੁਹਾਨੂੰ ਮਤਲਬ 4 ਮੀਟਰ ਵੀ ਚਾਹੀਦਾ ਜਾਂ 5 ਚਾਹੀਦਾ ਜੀ, ਆਪਾਂ ਕੋਸ਼ਿਸ਼ ਕਰਾਂਗੇ ਕੱਟ ਕੇ ਵੀ ਦੇ ਦਾਂਗੇ। 80 ਰੁਪਏ ਪਰ ਮੀਟਰ ਇਹ ਸਟੱਫ ਰਹੂਗਾ। ਨੈਕਸਟ ਇਹਦੇ ਵਿੱਚ ਇਹ ਵਾਲਾ ਕਲਰ ਰਹੂਗਾ ਜੀ, ਸੇਮ ਐਗਜ਼ੈਕਟ ਸ਼ੇਡ ਆਊਗੀ ਜੀ। ਆ ਜਿਹੜਾ ਕੰਨੀ ਦੇ ਉੱਤੇ ਦਿਖ ਰਿਹਾ ਤੁਹਾਨੂੰ, ਇਹ ਵਾਲਾ ਸ਼ੇਡ ਹੈ ਜੀ। ਇਹ ਆ ਜਾਏਗਾ ਜੀ ਆਪਣਾ 4 ਮੀਟਰ, 2 ਮੀਟਰ, 4 ਮੀਟਰ। ਇਹਦੇ ਵਿੱਚ ਜ਼ਿਆਦਾ ਕੱਟ ਆਊਗੀ ਜੀ 4-4 ਮੀਟਰ ਦੀ। ਨੈਕਸਟ ਕਲਰ ਹੈਗਾ ਜੀ ਆਪਣੇ ਕੋਲੇ, ਫੈਬਰਿਕ ਹੈਗਾ ਨੈਕਸਟ, ਫੈਬਰਿਕ ਤਾਂ ਸੇਮ ਹੈ, ਸੌਰੀ, ਕਲਰ ਹੈਗਾ ਪੀਚ। ਪੀਚ ਕਲਰ ਬਹੁਤ ਆਇਆ ਜੀ ਆਪਣੇ ਕੋਲੇ। ਅਗਰ ਤੁਸੀਂ ਇਹਦੇ ਵਿੱਚੋਂ ਵੀ ਲੈਣਾ, ਤੁਸੀਂ ਜਿੰਨਾ ਮਰਜ਼ੀ ਲੈ ਸਕਦੇ ਹੋ, ਕਟਵਾ ਕੇ ਲੈਣਾ, ਕਟਵਾ ਕੇ ਵੀ, ਕੱਟ ਕੇ ਵੀ ਦੇ ਦਾਂਗੇ ਜੀ। 3 ਮੀਟਰ ਹੋ ਗਿਆ ਫੈਬਰਿਕ ਇਹਦੇ ਵਿੱਚ, 3 ਹੋ ਗਿਆ, 3-3 ਦੇ ਪੀਸ ਪਏ ਨੇ ਜੀ ਕਾਫੀ। 3 ਤੇ 2 ਦਾ ਹੋ ਗਿਆ, 5 ਬਣਾ ਸਕਦੇ ਹੋ ਤੁਸੀਂ, ਹੈ ਨਾ। ਜਿਵੇਂ ਇਹ ਵੀ 3 ਤੇ 3, ਇਹ ਵੀ 6 ਮੀਟਰ ਹੀ ਹੋ ਗਿਆ ਜੀ। 5 ਮੀਟਰ ਚਲਾ ਕੇ ਦੇ ਦਾਂਗੇ ਤੁਹਾਨੂੰ। 2 ਮੀਟਰ ਹੋ ਗਿਆ। ਇਹਨੂੰ 3 ਤੇ 2 ਲਾ ਕੇ ਤੁਸੀਂ 4, ਮਤਲਬ 5 ਬਣਾ ਕੇ ਲੈ ਸਕਦੇ ਹੋ। 3 ਦੇ ਤੇ 4 ਦੇ ਕਾਫੀ ਪੀਸ ਨੇ ਇਹਦੇ ਵਿੱਚ, 3 ਦੇ 2 ਦੇ। ਇਹ 4 ਮੀਟਰ ਆ ਗਿਆ ਜੀ। ਫੈਬਰਿਕ ਬਹੁਤ ਸੋਹਣਾ, ਫੈਬਰਿਕ ਬਹੁਤ ਸੋਹਣਾ ਸੌਫਟ ਹੈ ਜੀ। ਜਿਨ੍ਹਾਂ ਨੇ ਕੁਝ ਪਾਰਟੀ ਵੇਅਰ ਰੈਡੀ ਕਰਨਾ, ਗਰਮੀ ਦਾ ਪਾਰਟੀ ਵੇਅਰ ਰੈਡੀ ਕਰਨਾ ਜੀ, ਉਹ ਰੈਡੀ ਕਰ ਸਕਦੇ ਹੋ। 4 ਮੀਟਰ, 4, 3 ਤੇ 2 5 ਹੋ ਗਿਆ। ਫਿਰ 4 ਦੇਖੋ, 4 4 ਦੀ ਕੱਟ ਆ ਗਈ ਸਾਰੀ। ਇੱਕ ਇਹਦੇ ਵਿੱਚ ਕਲਰ ਆਇਆ ਜੀ ਆਹ ਵਾਲਾ, ਬਹੁਤ ਸੋਹਣਾ ਕਲਰ ਤਾਂ ਐਗਜ਼ੈਕਟ ਆ ਰਿਹਾ, ਫੈਬਰਿਕ ਸੇਮ ਆਊਗਾ। ਇੱਥੇ ਤੁਹਾਨੂੰ ਫੈਬਰਿਕ ਕਲੀਅਰ ਹੋ ਜਾਊਗਾ ਵੀ ਕੀ ਫੈਬਰਿਕ ਹੈ। ਇਹ ਨਾ ਜਿਵੇਂ ਜੂਟ ਜੀ ਆਉਂਦੀ ਹੁੰਦੀ ਹੈ ਜੀ, ਉਦਾਂ ਦਾ ਫੈਬਰਿਕ ਹੈ, ਬਹੁਤ ਸੋਹਣਾ। ਹਲਕੀ ਜਿਹੀ ਨਾ ਮਾਤਰ ਜੀ ਸ਼ਾਈਨ ਦੇ ਨਾਲ ਹੈ, ਹਲਕੀ ਜਿਹੀ ਨਾ ਮਾਤਰ ਦੀ ਹੈਗਾ, ਕਾਟਨ ਹੈ, ਹੈਗਾ ਪਿਓਰ ਕਾਟਨ ਹੈ। ਬਹੁਤ ਸੋਹਣਾ ਫੈਬਰਿਕ ਹੈ, ਚੁਭਣ ਵਾਲਾ ਫੈਬਰਿਕ ਨਹੀਂ ਹੈਗਾ। ਇਹਦੇ ਵਿੱਚ ਆ ਗਏ ਜੀ ਦੋ ਕਲਰ। ਇਹ ਸਿਰਫ ਆਪਣੇ ਕੋਲ ਥੋੜ੍ਹੀ ਪੀਸ ਆਏ ਹੈ। 4 ਮੀਟਰ ਤੇ 3 7 ਮੀਟਰ ਹੈ, ਔਰ ਇੱਕ ਇਹਦੇ ਵਿੱਚ ਮੋਰ ਪੰਖੀ ਕਲਰ ਹੈ। ਇਹ ਹੈਗਾ ਜੀ 4 ਮੀਟਰ। ਇਹ ਸਾਰਾ ਫੈਬਰਿਕ ਸੀਗਾ 80 ਰੁਪਏ ਮੀਟਰ ਵਾਲਾ। ਜਿਹੜਾ ਚੈੱਕ ਵਾਲਾ ਫੈਬਰਿਕ ਹੈ ਜੀ, ਸਿਰਫ ਉਹੀ ਵਾਲਾ ਫੈਬਰਿਕ ਰਹੂਗਾ ਆਪਣਾ, ਜਿਹਦਾ ਪ੍ਰਾਈਸ ਰਹੂਗਾ ਆਪਣਾ 100 ਰੁਪਏ ਪਰ ਮੀਟਰ, ਠੀਕ ਹੈ। ਆਪਾਂ ਉਹਦੇ ਵਿੱਚ ਵੀ ਜਿਹੜੇ ਜਿਵੇਂ 4-4 ਮੀਟਰ ਦੇ ਪੀਸ ਨੇ, ਉਹ ਤਾਂ ਐਗਜ਼ੈਕਟ 4 ਹੀ, ਜਿਵੇਂ 4 ਦੇ ਲੈਣੇ ਉਹ ਤਾਂ 4 ਦੇ ਲੈ ਹੀ ਲਓਗੇ ਤੁਸੀਂ, ਹੈ ਨਾ। ਜਿਨ੍ਹਾਂ ਨੇ 3 ਤੇ 3 ਦੇ ਕਰਨੇ ਆ, ਉਹ ਆਪਾਂ 5 ਮੀਟਰ ਚਲਾ ਕੇ ਦੇ ਦਾਂਗੇ ਜੀ, ਕੋਈ ਦਿੱਕਤ ਨਹੀਂ ਹੈਗੀ। ਤੁਸੀਂ ਜਿਵੇਂ ਮਰਜ਼ੀ ਜਿਹੜਾ ਆਪਣਾ ਸੂਟ ਹੈ ਰੈਡੀ ਕਰ ਸਕਦੇ ਹੋ, ਇੱਦਾਂ ਦੀ ਕੋਈ ਵੀ ਗੱਲ ਨਹੀਂ। ਬਹੁਤ ਸੋਹਣਾ ਕਾਟਨ ਦਾ ਸਟੱਫ ਰਹੂਗਾ, ਸਟੱਫ ਸਾਰਾ ਹੀ ਬਹੁਤ ਸੋਹਣਾ ਹੈ। ਔਰ ਮੇਰੇ ਅਕੋਰਡਿੰਗ ਸਾਰਾ ਸਟੱਫ ਵਿਦਆਊਟ ਲਾਈਨਿੰਗ ਹੀ ਬਣਨ ਵਾਲਾ ਬੇਸ ਹੈ। ਇਹੋ ਜਿਹਾ ਕੋਈ ਸਟੱਫ ਨਹੀਂ ਇਹਨਾਂ ਵਿੱਚੋਂ ਵੀ ਲਾਈਨਿੰਗ ਲੱਗਣ ਦੀ ਕੋਈ ਟੈਨਸ਼ਨ ਹੋਊਗੀ, ਕਿਉਂਕਿ ਮੇਨ ਇਹ ਹੁੰਦਾ ਵੀ ਗਰਮੀ ਦੇ ਵਿੱਚ ਅਗਰ ਤੁਸੀਂ ਕੁਛ ਪਾਰਟੀ ਵੇਅਰ ਰੈਡੀ ਕਰ ਰਹੇ ਹੋ ਤਾਂ ਤੁਸੀਂ ਇਹ ਸਟੱਫ ਲੈ ਕੇ ਆਪਣੇ ਸੋਹਣੇ ਸੋਹਣੇ ਸੂਟ ਬਣਾ ਕੇ ਰੈਡੀ ਕਰ ਸਕਦੇ ਹੋ ਜੀ। ਜੂਟ ਬਰਬਰੀ, ਇੱਕ ਤਾਂ ਇਹ ਵਾਲੀ ਬਰਬਰੀ ਆ ਗਈ ਜੀ, ਸਮਰ ਚੈੱਕ ਬਰਬਰੀ ਜਿਵੇਂ ਆਪਾਂ ਕਹਿ ਦਿੰਦੇ ਹਾਂ, ਸਮਰ ਚੈੱਕ, ਇੱਦਾਂ ਦੇ ਦੁਪੱਟੇ ਵੀ ਆਉਂਦੇ ਆ। ਇੱਕ ਇਹ ਵਾਲੀ ਜੂਟ ਬਰਬਰੀ ਆ ਗਈ, ਇੱਕ ਆ ਗਿਆ ਜੀ ਆਪਣੇ ਕੋਲੇ ਚੈੱਕ। ਚੈੱਕ ਦੇ ਵਿੱਚ ਵੀ ਦੇਖੋ ਪੀਚ ਕਲਰ, ਗ੍ਰੇ ਕਲਰ, ਫਰੋਜ਼ੀ ਕਲਰ ਐਂਡ ਇੱਕ ਪੀਸ ਹੀ ਹੈ ਜਿਹੜਾ ਪਿਸਤਾ ਦਾ ਕਲਰ, ਪਿਸਤਾ ਕਲਰ ਦਾ। ਬਹੁਤ ਸੋਹਣਾ ਫੈਬਰਿਕ ਹੈ। ਇਹ ਫੈਬਰਿਕ ਰਹੂਗਾ 100 ਰੁਪਏ, ਇਹ ਵਾਲਾ ਫੈਬਰਿਕ ਰਹੂਗਾ ਜੀ 80 ਰੁਪਏ। ਅਗਰ ਤੁਸੀਂ ਮੇਰੇ ਤੋਂ ਮਤਲਬ ਬੁਟੀਕ ਲਈ ਆਪਣੇ ਲਈ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਹਦਾ ਜਿਹੜਾ ਕਿ ਪ੍ਰਾਈਸ ਹੋਰ ਹੋਊਗਾ। ਤੁਸੀਂ ਮੈਨੂੰ ਕਾਲ 'ਤੇ ਮੇਰੇ ਨਾਲ, ਹੈ ਨਾ, ਗੱਲ ਕਰਕੇ, ਆਪਣਾ ਜਿਹੜਾ ਫੋਨ 'ਤੇ ਗੱਲ ਕਰਕੇ ਤੁਸੀਂ ਮੇਰੇ ਨਾਲ ਜਿਹੜਾ ਇਹਦਾ ਰੇਟ ਵੀ ਜਾਣਕਾਰੀ ਲੈ ਸਕਦੇ ਹੋ, ਔਰ ਕਿੱਦਾਂ ਆਪਾਂ ਭੇਜਾਂਗੇ ਜਾਂ ਕਿੰਨੇ ਮੀਟਰ ਤੁਸੀਂ ਲੈਣਾ, ਉਹ ਸਾਰਾ ਆਪਾਂ ਕਲੀਅਰ ਕਰ ਲਾਂਗੇ ਜੀ। ਪ੍ਰਾਈਸ ਬਹੁਤ ਜੈਨੂਅਨ ਹੈ। 2-2, 3-3 ਹਜ਼ਾਰ ਦੇ ਸੂਟ ਇਹਨਾਂ ਸਟੱਫ ਦੇ ਉੱਤੇ ਬਣ ਕੇ ਆ ਰਹੇ ਨੇ, ਜਿਹੜੇ ਆਪਾਂ ਸਿਰਫ 80 ਰੁਪਏ ਮੀਟਰ ਦੇ ਰਹੇ ਹਾਂ ਜੀ। ਜੂਟ ਬਰਬਰੀ ਇਹਦਾ ਕਿਤੇ ਲਗਾ ਲਓ ਮਾਰਕੀਟ ਦੇ ਵਿੱਚ ਇਹ ਜਿਹੜੀ ਆਉਂਦੀ ਹੈ ਪੇਂਟ ਵਾਲੇ ਸੂਟਾਂ 'ਤੇ ਜ਼ਿਆਦਾ ਆਉਂਦੀ ਹੈ ਜੀ, ਜ਼ਿਆਦਾ ਜੂਟ ਬਰਬਰੀ ਦੇ ਸੂਟ ਪੇਂਟ ਦੇ ਵਿੱਚ ਆਉਂਦੇ ਆ। ਔਰ ਇਹ ਬੁਟੀਕ ਵਾਲਿਆਂ ਲਈ ਸਭ ਤੋਂ ਬੈਸਟ ਆਪਸ਼ਨ ਹੈ ਜੀ, ਜਿਹੜੇ ਬੁਟੀਕ ਦਾ ਕੰਮ ਕਰਦੇ ਆ, ਜਿਨ੍ਹਾਂ ਨੇ ਆਪਣੀਆਂ ਮਸ਼ੀਨਾਂ ਲਾਈਆਂ ਨੇ, ਜਾਂ ਫਿਰ ਜਿਹੜੇ ਨੀਡਲ ਵਰਕ ਦਾ ਕੰਮ ਕਰਦੇ ਆ, ਆਪਣੇ ਘਰੋਂ ਕੰਮ ਕਰਦੇ ਆ, ਉਹਨਾਂ ਲਈ ਬੈਸਟ ਆਪਸ਼ਨ ਹੈ। ਬਹੁਤ ਸੋਹਣਾ ਫੈਬਰਿਕ ਰਹੂਗਾ, ਪ੍ਰਾਈਸ ਰਹੂਗਾ ਜੀ ਇਹਦਾ 100 ਰੁਪਏ ਪਰ ਮੀਟਰ। ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ ਜੀ। ਚੈਨਲ ਕਰ ਲਓ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।